राज्यसभा वो जाए ना जाए, पंजाब कहाँ जा रहा है? ਅੱਜ ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਪੰਜਾਬ ਨੂੰ ਲੈ ਕੇ ਹੈਗੀ ਹੈ। ਇੰਨਾ ਡੁੱਬ ਗਿਆ, ਮੈਂ ਨਹੀਂ ਕਹਿ ਰਹੀ ਹਾਂ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਆંਕੜੇ, ਭਾਰਤ ਸਰਕਾਰ ਦੇ ਔਰ ਰਾਜ ਸਰਕਾਰ ਦੇ ਆંਕੜੇ ਕਹਿੰਦੇ ਨੇ। ਇਹ ਤੇ ਬਿਲਕੁਲ ਪੰਜਾਬ ਨੂੰ ਸੋਚਣਾ ਹੋਏਗਾ ਨਾ ਕਿ ਕੇਜਰੀਵਾਲ ਦੇ ਹੱਥ ਪੰਜਾਬ ਦਾ ਮੁੱਖ ਮੰਤਰੀ ਕਠਪੁਤਲੀ ਬਣ ਕੇ ਅਗਰ ਨੱਚਦਾ ਫਿਰੇਗਾ ਤੇ ਪੰਜਾਬ ਦਾ ਭਲਾ ਨਹੀਂ ਹੋਣਾ ਹੈਗਾ। ਉਹ ਦਿੱਲੀ ਦੀ ਜਿਹੜੀ ਕਠਪੁਤਲੀ ਬਣਾ ਕੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਔਰ ਉਹਨੂੰ ਨਚਾ ਰਿਹਾ ਹੈਗਾ, ਉਹਦੇ ਤੋਂ ਮੁਕਤ ਕਰਨਾ ਹੋਏਗਾ। ਔਰ ਉਹਦੇ ਤੋਂ ਮੁਕਤ ਕਰਨ ਲਈ ਤੁਹਾਨੂੰ ਕੇਜਰੀਵਾਲ ਨੂੰ ਇੱਧਰੋਂ, ਕਿਉਂਕਿ ਦਿੱਲੀ ਨੇ ਹਰਾਇਆ, ਹਰਿਆਣਾ ਨੇ ਵੜਨ ਨਹੀਂ ਦਿੱਤਾ, ਇੱਥੇ ਆਪਣਾ ਭਵਿੱਖ ਦੇ ਖੋਜਣ ਆਇਆ ਹੋਇਆ ਹੈ। ਨਾਰਾ ਇਹਨਾਂ ਦਾ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ, ਹੁਣ ਕਹਿੰਦੇ ਇੱਕ ਧੱਕਾ ਕੇਜਰੀਵਾਲ ਨੂੰ ਇੱਥੋਂ ਦੇਣਾ ਹੈਗਾ। ਸਾਫ਼ ਪਤਾ ਲੱਗਦਾ ਹੈ ਕਿ ਇਹ ਜਿਹੜਾ ਇਹਨਾਂ ਦਾ ਢੋਂਗ ਹੈ, ਇਹ ਜਿਹੜਾ ਨਸ਼ੇ ਦੇ ਖਿਲਾਫ, ਇਹ ਢੋਂਗ ਔਰ ਤਮਾਸ਼ੇ ਤੋਂ ਜ਼ਿਆਦਾ ਕੁਝ ਨਹੀਂ ਹੈਗਾ।
में पर्चे दर्ज की बात आपने की है, क्या कहना चाहेंगे?
देखिए, विधानसभा चुनाव जो है वो बहाना है। केजरीवाल को अक्सर असली मकसद राज्यसभा में पहुंचाना है इनका। राज्यसभा वो जाए ना जाए, पंजाब कहाँ जा रहा है? ਅੱਜ ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਪੰਜਾਬ ਨੂੰ ਲੈ ਕੇ ਹੈਗੀ ਏ। ਪੰਜਾਬ ਨਸ਼ੇ ਦੇ ਵਿੱਚ ਪਿਛਲੇ 3 ਸਾਲਾਂ ਵਿੱਚ ਇੰਨਾ ਡੁੱਬ ਗਿਆ, ਮੈਂ ਨਹੀਂ ਕਹਿ ਰਹੀ ਹਾਂ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਆંਕੜੇ, ਭਾਰਤ ਸਰਕਾਰ ਦੇ ਔਰ ਰਾਜ ਸਰਕਾਰ ਦੇ ਆંਕੜੇ ਕਹਿੰਦੇ ਨੇ, ਸਭ ਤੋਂ ਜ਼ਿਆਦਾ ਮੌਤਾਂ ਅਗਰ ਪੰਜਾਬ ਦੇ ਇਤਿਹਾਸ ਵਿੱਚ ਨਸ਼ੇ ਦੇ ਨਾਲ ਹੋਈਆਂ ਹੈ, ਉਹ ਇਹ ਪਿਛਲੇ 3 ਸਾਲਾਂ ਵਿੱਚ ਹੋਈਆਂ ਹੈਗੀਆਂ।
ਜੇ ਇੱਕ ਸਲੋਗਨ ਹੈ, "ਵਾਹ ਨੀ ਆਪ ਦੀ ਸਰਕਾਰੇ, ਤੇਰੇ ਰਾਜ 'ਚ ਬਾਹਰੀ ਲੈਣ ਨਜ਼ਾਰੇ", ਮਤਲਬ ਫਿਰ ਪੰਜਾਬ ਦਾ ਵਿਕਾਸ ਕਿੱਥੇ ਹੈ ਫਿਰ?
ਇਹ ਤੇ ਬਿਲਕੁਲ ਪੰਜਾਬ ਨੂੰ ਸੋਚਣਾ ਹੋਏਗਾ ਨਾ ਕਿ ਕੇਜਰੀਵਾਲ ਦੇ ਹੱਥ ਪੰਜਾਬ ਦਾ ਮੁੱਖ ਮੰਤਰੀ ਕਠਪੁਤਲੀ ਬਣ ਕੇ ਅਗਰ ਨੱਚਦਾ ਫਿਰੇਗਾ ਤੇ ਪੰਜਾਬ ਦਾ ਭਲਾ ਨਹੀਂ ਹੋਣਾ ਹੈਗਾ। ਉਹ ਦਿੱਲੀ ਦੀ ਜਿਹੜੀ ਕਠਪੁਤਲੀ ਬਣਾ ਕੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਔਰ ਉਹਨੂੰ ਨਚਾ ਰਿਹਾ ਹੈਗਾ, ਉਹਦੇ ਤੋਂ ਮੁਕਤ ਕਰਨਾ ਹੋਏਗਾ। ਔਰ ਉਹਦੇ ਤੋਂ ਮੁਕਤ ਕਰਨ ਲਈ ਤੁਹਾਨੂੰ ਕੇਜਰੀਵਾਲ ਨੂੰ ਇੱਧਰੋਂ, ਕਿਉਂਕਿ ਦਿੱਲੀ ਨੇ ਹਰਾਇਆ, ਹਰਿਆਣਾ ਨੇ ਵੜਨ ਨਹੀਂ ਦਿੱਤਾ, ਇੱਥੇ ਆਪਣਾ ਭਵਿੱਖ ਦੇ ਖੋਜਣ ਆਇਆ ਹੋਇਆ ਹੈ। ਸੋ ਇੱਥੇ ਚੁਣਾਵ ਹੈਗਾ ਔਰ ਇਹ ਚੁਣਾਵ ਪੰਜਾਬ ਵਿੱਚ ਇੱਕ ਵੱਡਾ ਸੰਦੇਸ਼ ਲੈ ਕੇ ਜਾਣ ਵਾਲਾ ਹੈ। ਬੀਬੀਆਂ ਪੁੱਛ ਰਹੇ ਨੇ, 1000 ਰੁਪਏ ਆਣਾ ਸੀ, ਕੇਜਰੀਵਾਲ 3 ਸਾਲ ਹੋ ਗਏ, ਕਿੱਥੇ ਹੈਗਾ? ਨਾਰਾ ਇਹਨਾਂ ਦਾ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ, ਹੁਣ ਕਹਿੰਦੇ ਇੱਕ ਧੱਕਾ ਕੇਜਰੀਵਾਲ ਨੂੰ ਇੱਥੋਂ ਦੇਣਾ ਹੈਗਾ, ਪੰਜਾਬ ਆਪਣੇ ਹੱਥ ਹੀ ਲੈਣਾ।
ਫ੍ਰੀ ਬੱਸ ਸਰਵਿਸ ਤਾਂ ਹਲੇ ਵੀ ਆਧਾਰ ਕਾਰਡ ਚੱਲਦਾ ਵਾ ਪੰਜਾਬ ਦੇ ਵਿੱਚ।
ਨਹੀਂ, ਫ੍ਰੀ ਬੱਸ ਸਰਵਿਸ, ਉਹ ਫ੍ਰੀ ਯਾਤਰਾ ਕਰਕੇ ਕਿੱਥੇ ਪਹੁੰਚ ਰਹੀਆਂ ਨੇ ਅੱਜ ਸਾਡੀ ਇਹ ਧੀਆਂ ਭੈਣਾਂ, ਮੈਂ ਪੁੱਛ ਰਹੀ ਹਾਂ। ਹਾਂ, ਔਰ ਕਾਂਗਰਸ ਟਾਈਮ ਦੀ ਸ਼ੁਰੂ ਕੀਤੀ ਚੀਜ਼ਾਂ ਨੂੰ ਇਹ ਖਤਮ ਨਹੀਂ ਕਰ ਸਕਦਾ ਹੈਗਾ।
16,000 ਸਮਗਲਰ ਫੜੇ ਗਏ ਨੇ, ਕਾਸੋ ਆਪਰੇਸ਼ਨ ਚੱਲਿਆ ਵਾ ਤੇ ਸਹੁੰਆਂ ਖਾ ਕੇ ਮੁਕਰਨ ਵਾਲੀ ਸਰਕਾਰ ਨੇ ਕੰਮ ਨਹੀਂ ਕੀਤਾ, ਇਹਨਾਂ ਨੇ ਤਾਂ ਡੰਡਾ ਚੱਕਿਆ ਵੀ ਹੈ ਜੋ ਇਹ ਕਹਿੰਦੇ ਨੇ।
ਦੇਖੋ, ਪਕੜਨਾ, ਪਰਚਾ ਦਰਜ ਕਰਨਾ, ਸਜ਼ਾਵਾਂ ਕੀ ਦੇ ਰਹੇ ਹੈਗੇ ਹੋ?
ਉਹ ਸਜ਼ਾਵਾਂ ਦਾ ਨਤੀਜੇ ਕੀ ਆ ਰਹੇ ਨੇ ਕਿ ਨਸ਼ਾ ਘੱਟ ਹੋ ਗਿਆ, ਮੌਤਾਂ ਘੱਟ ਹੋ ਗਈਆਂ? ਨਹੀਂ, ਇਹ ਤੇ ਵੱਧ ਰਹੀਆਂ ਨੇ। ਤੇ ਸਾਫ਼ ਪਤਾ ਲੱਗਦਾ ਹੈ ਕਿ ਇਹ ਜਿਹੜਾ ਇਹਨਾਂ ਦਾ ਢੋਂਗ ਹੈ, ਇਹ ਜਿਹੜਾ ਨਸ਼ੇ ਦੇ ਖਿਲਾਫ, ਇਹ ਢੋਂਗ ਔਰ ਤਮਾਸ਼ੇ ਤੋਂ ਜ਼ਿਆਦਾ ਕੁਝ ਨਹੀਂ ਹੈਗਾ। ਕਰੋੜਾਂ ਦੇ ਵਿਗਿਆਪਨ ਲਗਾ ਕੇ, ਵੱਡੇ ਵੱਡੇ ਹੋਰਡਿੰਗ, ਨਸ਼ਾ। ਅਰੇ ਮਾਰਚ ਨਿਕਾਲਣ ਨਾਲ, ਹੋਰਡਿੰਗ ਲਗਾਉਣ ਨਾਲ ਕੋਈ ਨਸ਼ਾ ਖਤਮ ਹੋਏਗਾ? ਨਸ਼ਾ ਅਗਰ ਖਤਮ ਕਰਨਾ ਹੈ ਤੇ ਅੱਜ 25 ਲੱਖ ਬੰਦਾ ਪੰਜਾਬ ਦਾ, 25 ਲੱਖ ਜਿਨ੍ਹਾਂ ਦੀ ਉਮਰ ਜਿਹੜੀ ਹੈਗੀ 18 ਤੋਂ 35 ਸਾਲ ਹੈਗੀ ਹੈ, ਉਹ ਨਸ਼ੇ ਦੇ ਸ਼ਿਕਾਰ ਹੋਏ ਹੋਏ ਨੇ, ਉਹਨਾਂ ਦੀ ਜ਼ਿੰਦਗੀਆਂ ਬਚਾਉਣ ਦੀ ਜ਼ਿੰਮੇਵਾਰੀ ਹੈ।
ਅੱਛਾ, ਇੱਕ ਸਾੜੂ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। ਉਹ ਕਹਿੰਦੇ ਕਿ 49,000 ਕਰੀਬ ਪ੍ਰਾਪਰਟੀ ਤੋਂ ਕਰੋੜਾਂ ਤੱਕ ਦਾ ਸਫ਼ਰ, 12 ਕਰੋੜ ਤੱਕ ਪਹੁੰਚ ਗਿਆ ਮੇਬੀ। ਆਂਕੜਾ ਕੁਝ ਹੈ ਧਿਆਨ ਦੇ ਵਿੱਚ ਇਸ ਟਾਈਮ?
ਮੈਂ ਇਹ ਕਹਿ ਰਹੀ ਹਾਂ, ਬਹੁਤ ਸੀ ਚੀਜ਼ਾਂ ਨੇ ਜਿਹੜੀਆਂ ਸਾਹਮਣੇ ਆਉਣੀਆਂ ਬਾਕੀ ਹੈਗੀਆਂ ਨੇ। 3 ਸਾਲ ਪੂਰੇ ਹੋ ਗਏ, 2 ਸਾਲ ਬਚੇ ਨੇ, ਕਾਂਗਰਸ ਵਾਪਸ ਆ ਰਹੀ ਔਰ ਇਹ ਸਾਰੇ ਤੁਹਾਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਦਿਖਣਗੇ। ਇਹਨਾਂ ਨੇ ਪੰਜਾਬ ਨਾਲ ਧੋਖਾ ਕੀਤਾ ਹੈਗਾ।
ਆਸ਼ੂ ਜੀ ਦੀ ਛਵੀ ਬਹੁਤ ਅਗਰੈਸਿਵ ਮੰਨੀ ਜਾਂਦੀ ਹੈ। ਉਹਨਾਂ ਦੇ ਵਰਕਰਸ ਵੀ ਆਰੋਪ ਲਗਾਉਂਦੇ ਨੇ ਕਿ ਬੋਲਬਾਣੀ ਕਰਕੇ ਉਹਨਾਂ ਤੋਂ ਟੁੱਟੇ ਆ ਤੇ ਟੁੱਟ ਵੀ ਰਹੇ ਨੇ।
ਨਹੀਂ, ਦੇਖੋ, ਉਹ ਝੁਕਦਾ ਨਹੀਂ ਹੈ ਬੰਦਾ, ਉਹ ਡਰਦਾ ਨਹੀਂ ਹੈ ਬੰਦਾ। ਉਹਦੇ ਤੇ ਮਾਮਲੇ ਦਰਜ ਕੀਤੇ, ਜੇਲ੍ਹ ਤੁਸੀਂ ਭੇਜਿਆ ਹਨਾ, ਉਹ ਜੇਲ੍ਹੋਂ ਵਾਪਸ ਆ ਕੇ ਆਪਣੀ ਪੱਛਮ ਲੁਧਿਆਣਾ ਦੇ ਲੋਕਾਂ ਦੀ ਲੜਾਈ ਨੂੰ ਲੜ ਰਹੇ ਹਨ ਔਰ ਸਾਨੂੰ ਪਤਾ ਹੈ ਉਹਨਾਂ ਦੀ ਲੜਾਈ, ਉਹਨਾਂ ਦੀ ਨੀਅਤ ਬਿਲਕੁਲ ਇਮਾਨਦਾਰ ਹੈ। ਇਸ ਵਾਸਤੇ ਪੂਰੀ ਕਾਂਗਰਸ ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਕੇ ਉਹਨਾਂ ਦੇ ਪਿੱਛੇ ਚੱਲ ਰਹੀ ਹੈ, ਕਿਉਂਕਿ ਉਹਨਾਂ ਦੀ ਨੀਅਤ ਵਿੱਚ ਖੋਟ ਨਹੀਂ ਹੈਗਾ।
ਸੜਕਾਂ ਤੇ ਉਤਰੇ ਹੋ, ਵੈਸਟ ਦੇ ਇਲਾਕੇ ਨੂੰ ਕੀ ਕਹਿਣਾ ਚਾਹੋਗੇ?
ਵੈਸਟ ਦੇ ਇਲਾਕੇ ਨੂੰ ਇਹੋ ਕਹਾਂਗੇ, ਤੁਹਾਡਾ ਇੱਕ ਇੱਕ ਵੋਟ ਬੜਾ ਕੀਮਤੀ ਹੈਗਾ। ਤੁਸੀਂ ਵਿਧਾਇਕ ਨਹੀਂ ਚੁਣਨ ਜਾ ਰਹੇ ਹੋ, ਤੁਹਾਡਾ ਇੱਕ ਵੋਟ ਪੰਜਾਬ ਦਾ ਭਵਿੱਖ ਤੈਅ ਕਰਨ ਜਾ ਰਿਹਾ, ਇੱਕ ਸੰਦੇਸ਼ ਦੇਣ ਜਾ ਰਿਹਾ ਹੈ ਸਰਕਾਰ ਨੂੰ। ਉਹ ਦੋ
500 ਰੁਪਏ ਤੇ ਬੋਤਲ ਵੀ ਚੱਲਦੀ ਹੈ, ਫਿਰ ਕਿਵੇਂ ਦੇਖਦੇ ਹੋ?
ਮੈਂ ਕਹਿ ਰਹੀ ਹਾਂ ਨਾ, ਨਸ਼ੇ ਨੇ ਬਰਬਾਦ ਕਰਤਾ ਹੈਗਾ ਔਰ ਸੱਤਾ ਵਿੱਚ ਬੈਠੀ ਆਮ ਆਦਮੀ ਪਾਰਟੀ ਵਿੱਚ ਜਿਹੜਾ ਖਜ਼ਾਨਾ ਹੈਗਾ, ਉਹ ਸਿਰਫ ਇਸੀ ਚੀਜ਼ਾਂ ਤੇ ਖਰਚ ਹੋ ਰਿਹਾ, ਲੋਕਾਂ ਦੇ ਭਲੇ ਵਿੱਚ ਨਹੀਂ ਖਰਚ ਹੋ ਰਿਹਾ।
ਮੈਮ।
31 ਤਰੀਕ ਤੋਂ ਬਾਅਦ ਪਤਾ ਕਰੋ ਕਿੰਨੇ ਕੁ ਕੇਸ ਦਰਜ ਹੋਏ ਨੇ। ਇੱਕ ਉਹਨਾਂ ਦੇ ਆਮ ਆਦਮੀ ਦਾ ਸਰਪੰਚ ਦਾ ਮੁੰਡਾ ਮਰ ਗਿਆ, ਉਹ ਪਰਸੋਂ ਦੱਸ ਰਿਹਾ ਸੀਗਾ। ਸਰਕਾਰ ਤਾਂ ਸਾਡੀ ਆਪਦੀ ਆ, ਆਪਦਾ ਕੁੜਤਾ ਚੱਕੇ ਢਿੱਡ ਨੰਗਾ ਆਪਦਾ ਹੀ ਹੁੰਦਾ, ਪਰ ਉਹ ਕਹਿੰਦਾ ਵੀ ਮੇਰਾ ਮੁੰਡਾ ਨਸ਼ਿਆਂ 'ਚ ਮਾਰਿਆ ਗਿਆ, ਪਰ ਮੈਂ ਕੀ ਕਰਾਂ ਵੀ ਮੇਰੀ ਸਰਕਾਰ ਨੇ 31 ਤਰੀਕ ਤੱਕ ਦੀ ਲਾਸਟ ਡੈਡਲਾਈਨ ਦਿੱਤੀ ਸੀ। ਜਦੋਂ ਮੈਂ ਆਵਾਜ਼ ਚੱਕਦਾ, ਮੈਨੂੰ ਦਬਾਇਆ ਜਾਂਦਾ। ਮੈਂ ਸਰਪੰਚ ਵੀ ਉਹਨਾਂ ਦਾ, ਪਰ ਮੇਰਾ ਕੋਈ ਰਾਹ ਨਹੀਂ ਚੱਲਦਾ, ਮੇਰਾ ਕੋਈ ਵੱਸ ਨਹੀਂ ਚੱਲਦਾ। ਹੁਣ ਇੱਥੋਂ ਹਿਸਾਬ ਲਾ ਲਓ ਵੀ ਪੰਜਾਬ ਕਿੱਥੇ ਖੜਾ ਹੈ। ਇਹਨਾਂ ਦੀ ਸਿਰਫ ਨਾਰੇ, ਇਹਨਾਂ ਦਾ ਵਰਕ ਕੱਲਾ ਮੀਡੀਆ ਤੇ ਦਿਖਦਾ ਹੈ, ਕੱਲਾ ਬੋਰਡਾਂ ਤੇ ਦਿਖਦਾ ਹੈ। ਬੋਰਡਾਂ ਦੇ ਉੱਤੇ ਕਹਿੰਦੇ ਆ 55,000 ਅਸੀਂ ਨੌਕਰੀ ਦੇਤੀ ਪਿਛਲੇ 3 ਸਾਲਾਂ ਚੋਂ। ਭਗਵੰਤ ਮਾਨ ਜੀ, ਇੱਕ ਕਿਰਪਾ ਕਰੋ, ਇੱਕ ਤਾਂ ਸਾਰਿਆਂ ਦੀ ਲਿਸਟ ਦੇ ਦਿਓ, ਇੱਕ ਐਂ ਵੀ ਦੱਸੋ 55,000 ਚਲੋ ਤੁਸੀਂ ਕਹਿੰਦੇ ਹੋ ਦੇਤੀ ਹੋ, ਤੁਸੀਂ ਸਾਡੇ ਮਾਣਯੋਗ ਸੀਐਮ ਹੋ, ਅਸੀਂ ਮੰਨ ਲੈਂਦੇ ਹਾਂ, ਪਰ 3 ਸਾਲਾਂ 'ਚ ਜਿਹੜੇ ਰਿਟਾਇਰ ਹੋਏ ਨੇ ਉਹਨਾਂ ਦੀਆਂ ਜਗ੍ਹਾ ਕਿੰਨੀਆਂ ਕੁ ਭਰੀਆਂ ਗਈਆਂ, ਉਹ ਵੀ ਦੱਸ ਦਿਓ ਨਾ। ਹਰ ਸਾਲ ਲੋਕ ਰਿਟਾਇਰ ਵੀ ਹੁੰਦੇ ਤੇ ਨਵੀਆਂ ਭਰਤੀਆਂ ਵੀ ਹੋਣੀਆਂ ਨੇ। ਕਿਰਪਾ ਕਰਕੇ ਉਹਨਾਂ ਦਾ ਵੀ ਡਾਟਾ ਦੇ ਦਿਓ, ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ।
ਅੱਜ ਇੱਕ ਰੈਲੀ ਰੋਕੀ ਵੀ ਗਈ ਹੈ ਤੁਹਾਡੀ, ਰੋਕਣ ਨੂੰ ਪੁਲਿਸ ਰੋਕਿਆ ਵੀ, ਕਿੱਦਾਂ ਇੰਤਜ਼ਾਮ ਕੀਤੇ ਨਹੀਂ ਗਏ ਸੀ ਪਹਿਲੇ? ਪੁਲਿਸ ਨੂੰ ਕਿਹਾ ਨਹੀਂ ਗਿਆ ਸੀ ਪਹਿਲੇ?
ਸਾਡੇ ਕੋਲ ਪਰਮਿਸ਼ਨ ਸੀ, ਬਕਾਇਦਾ ਪਰਮਿਸ਼ਨ ਲਈ ਗਈ ਸੀਗੀ ਸਾਡੇ ਕੋਲੋਂ, ਪਰ ਪੁਲਿਸ ਦਾ ਤੁਹਾਨੂੰ ਪਤਾ ਹੀ ਆ ਰੁਖ ਕੀ ਹੁੰਦਾ ਹੈ, ਕਿਉਂਕਿ ਪਤਾ ਨਹੀਂ ਸੀ ਨਾ ਵੀ ਇੱਥੇ ਕੇਜਰੀਵਾਲ ਜੀ ਦੀ ਬਰਾਤ ਨਿਕਲਣੀ ਆ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਰਾਤ ਨਿਕਲਣੀ ਆ, ਵੀ ਇਸ ਦਾ ਪ੍ਰੋਟੋਕਾਲ ਨਹੀਂ ਲਾਇਆ, ਅਸੀਂ ਤਾਂ ਰੂਟ ਨਹੀਂ ਲਾਇਆ, ਕਿਉਂਕਿ Z+ protective ਵਿਚਾਰਾ ਇਕੱਲਾ ਹੀ ਆ ਗਿਆ ਅੱਜ। ਦਿੱਕਤ ਇਹ ਹੋ ਗਈ ਸੀ, ਤਾਂ ਕਰਕੇ ਪੁਲਿਸ ਵਾਲੇ ਕਹਿੰਦੇ ਇੱਥੇ ਖਤਰਾ ਹੋ ਜਾਊ, ਕੇਜਰੀਵਾਲ ਜੀ ਨੂੰ ਚੱਕ ਕੇ ਨਾ ਲੈ ਜਾਣ। ਫਟਾਫਟ ਉਹਨਾਂ ਨੇ ਲਾਹ ਲਿਆ ਜੀ।
ਕੁਰਸੀ ਦਾ ਪਤਾ ਨਹੀਂ ਲੱਗੀ, ਕੇਜਰੀਵਾਲ ਜੀ ਗਾਇਬ ਹੋ ਗਏ ਸਾਡੇ।
ਅੱਛਾ, ਹੁਣ 19 ਤਰੀਕ ਨੇੜੇ ਆ ਗਈ, ਕਿੱਦਾਂ ਦਾ ਮਾਹੌਲ ਰਹੂਗਾ ਤੁਹਾਡਾ, ਕਿੱਦਾਂ ਦੀ?
ਤੁਸੀਂ ਸਾਹਮਣੇ ਆ ਜਾਊਗਾ ਜੀ 23 ਤਰੀਕ ਨੂੰ ਰਿਜ਼ਲਟ। ਆਸ਼ੂ ਜੀ 15 ਤੋਂ 20 ਹਜ਼ਾਰ ਦੀ ਲੀਡ ਤੇ ਜਿੱਤਣਗੇ। ਕਾਂਗਰਸ ਪਾਰਟੀ 15 ਤੋਂ 20 ਹਜ਼ਾਰ ਦੀ ਲੀਡ ਲੈ ਕੇ ਜਾਊਗੀ।
ਆਮ ਪਾਰਟੀ ਬੜਾ ਦਾਅਵਾ ਕਰ ਰਹੀ ਹੈ।
ਲੱਗ ਜਾਊਗਾ ਪਤਾ ਜੀ, ਦਾਅਵਾ ਤਾਂ ਦਿੱਲੀ ਵੀ ਸੀਗੇ। ਇੱਕ ਹੋਰ ਥੋੜਾ ਜਿਹਾ ਸਵਾਲ ਸੀ, ਉਹ ਕਹਿ ਰਹੇ ਸੀਗੇ ਆਪੋਜੀਸ਼ਨ ਦਾ ਐਮਐਲਏ ਬਣਾਓਗੇ ਕੰਮ ਨਹੀਂ ਹੋਊਗਾ, ਕੰਮ ਸਰਕਾਰ ਦੇ ਹੋਣੇ ਆ। ਕੇਜਰੀਵਾਲ ਜੀ, ਜਿਹੜੇ ਤੁਹਾਡੇ 21 22 ਐਮਐਲਏ ਹੈਗੇ ਆ ਦਿੱਲੀ 'ਚ, ਉਹਨਾਂ ਦੇ ਵੀ ਅਸਤੀਫੇ ਲੈ ਲਓ। ਰਾਜ ਸਭਾ 'ਚ ਜਿਹੜੇ 8 ਜਣੇ ਭੇਜੇ ਹੋਏ ਆ, ਉਹਨਾਂ ਦਾ ਵੀ ਲੈ ਲਓ। ਤਿੰਨ ਜਾਣੇ ਜਿਹੜੇ ਲੋਕ ਸਭਾ 'ਚ, ਉਹਨਾਂ ਦਾ ਵੀ ਅਸਤੀਫਾ ਲੈ ਲਓ, ਵੀ ਲੱਗ ਜੂ ਪਤਾ ਵੀ ਆਪੋਜੀਸ਼ਨ 'ਚ ਕੰਮ ਨਹੀਂ ਹੁੰਦੇ, ਤੁਸੀਂ ਐਂ ਵਿਰੋਧ ਦਰਜ ਕਰ ਦਿਓ। ਤੇ ਇੱਕ ਪੰਜਾਬ ਲਈ, ਚਲੋ ਲੁਧਿਆਣੇ ਵੈਸਟ ਲਈ ਜਿੰਨਾ ਕੁ ਰੌਲਾ ਪਾਉਂਦੇ ਆ ਜੀ ਅਸੀਂ ਡਿਵੈਲਪਮੈਂਟ ਕਰਤੀ, ਡਿਵੈਲਪਮੈਂਟ ਕਰਤੀ, ਹਰ ਇਲੈਕਸ਼ਨ ਵੇਲੇ ਇੱਕ ਬਲੀ ਲੈ ਲੈਂਦੇ ਆ। ਪਹਿਲਾਂ ਲੋਕ ਸਭਾ ਦੀ ਇਲੈਕਸ਼ਨ, ਸੰਗਰੂਰ ਦੀ ਬਾਈ ਇਲੈਕਸ਼ਨ ਵੇਲੇ ਮਾਨਸੇ ਤੋਂ ਇੱਕ ਮੰਤਰੀ ਨੂੰ ਲਾਹ ਦਿੱਤਾ ਗਿਆ ਕਰਪਸ਼ਨ ਦੇ ਕਰਕੇ। ਕਹਿੰਦੇ ਮੇਰੇ ਕੋਲ ਉਹਦੀਆਂ ਕਲਿੱਪਾਂ ਨੇ, ਮੇਰੇ ਕੋਲ ਸਬੂਤ ਨੇ। ਉਹ ਅੱਜ ਤੱਕ ਨਹੀਂ ਪਤਾ ਲੱਗਿਆ, ਉਹਦਾ ਪਰਚਾ ਰੱਦ ਹੋ ਗਿਆ। ਸਰਕਾਰ ਨੇ ਕਹਿਤਾ ਜੀ ਸਾਡੇ ਕੋਲ ਕੋਈ ਸਬੂਤ ਨਹੀਂ ਆ, ਉਹਦੀ FIR quash ਹੋ ਗਈ। ਫਿਰ ਕੋਟ ਫੱਤੇ ਵਾਲਾ ਐਮਐਲਏ ਦਾ ਕੀਤਾ ਗਿਆ, ਉਹਦਾ ਕੀ ਹੋਇਆ? ਹੁਣ ਆਹ ਜਲੰਧਰ ਵਾਲਾ ਇੱਕ ਇਵੈਂਟ ਬਣਾਇਆ ਗਿਆ ਵੀ ਲੋਕਾਂ ਨੂੰ ਐ ਲੱਗੇ ਵੀ ਅਸੀਂ ਕਰਪਸ਼ਨ ਦੇ ਖਿਲਾਫ ਬੜਾ ਵਧੀਆ ਚੱਲਦੇ ਆ। ਜਿਹੜਾ ਐਮਐਲਏ ਅਰੋੜਾ ਸਾਹਿਬ ਉੱਥੋਂ ਜਲੰਧਰੋਂ ਲਾਹੇ ਗਏ ਆ, ਉਹਨਾਂ ਦੇ ਪਰਿਵਾਰਕ ਤਾਲੁਕਾਤ ਕਿਹਦੇ ਨਾਲ ਸੀ? ਕਿੰਨਾਂ ਦੀ ਭੈਣ ਉਹਨਾਂ ਦੇ ਘਰੇ ਹਰ ਮਹੀਨੇ ਜਾਂਦੀ ਹੁੰਦੀ ਸੀ, ਜਿਹੜੇ ਕਹਿੰਦੇ ਸੀ ਮੇਰਾ ਭਾਈਆਂ ਭੈਣਾਂ ਦਾ ਰਿਸ਼ਤਾ ਵਾ? ਕਾਰਵਾਈ ਇਕੱਲੀ ਐਮਐਲਏ ਤੇ ਹੋਣੀ ਆ, ਉਹਦੇ ਨਾਲ ਦੇ ਤਾਂ ਨਹੀਂ ਹੋਣੀ। 3.5 ਸਾਲ ਜੇ ਉਹਨਾਂ ਨੇ ਪੈਸੇ ਕਮਾਏ ਲੋਕਾਂ ਤੋਂ, ਫਿਰ ਪੈਸੇ ਵਾਪਸ ਕਰਾਉਣ ਦਾ ਕੰਮ ਨਹੀਂ ਕਰੋਗੇ? ਇਹ ਵੀ ਜਵਾਬ ਜ਼ਰੂਰ ਮੰਗਿਓ ਜੀ ਕੇਜਰੀਵਾਲ ਜੀ ਤੋਂ। Thank you.
ਚ ਆ ਵੜੇ ਨੇ। ਸੋ ਇਸ ਤੋਂ ਮੈਡਮ ਸਾਰਿਆਂ ਨੂੰ ਅਗਾਹ ਕਰ ਰਹੇ ਨੇ ਔਰ ਸਾਰਿਆਂ ਨੂੰ ਦੱਸ ਰਹੇ ਨੇ ਕਿ ਇਹ ਦੇਖੋ, ਜਿੰਨੇ ਇਹਨਾਂ ਨੇ ਥਾਂ ਥਾਂ ਫਲੈਕਸ ਲਾਏ ਨੇ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਕਿ ਕੱਲਾ ਫਲੈਕਸਾਂ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ, ਅਸਲ ਵਿੱਚ ਉਹ ਕੋਈ ਵੀ ਲੜਾਈ ਨਹੀਂ ਲੜੀ ਜਾ ਰਹੀ।
ਅਸਫਲ ਰੈਲੀ ਦਾ ਕੀ ਕਾਰਨ ਸਮਝ ਰਹੇ ਹੋ?
ਕਿਹੜੀ ਮੈਡਮ, ਸਫਲ ਰੈਲੀ?
ਹੁਣ ਮੈਮ।
ਨਹੀਂ ਮੈਮ, ਰੈਲੀ ਸਫਲ ਹੀ ਹੈ। ਸਾਡਾ ਟਾਰਗੇਟ ਇਹ ਸੀ ਕਿ ਇੱਕ ਅਸੀਂ ਸਕਿਟ ਕਰਨੀ ਹੈ, ਉਹਦੇ ਵਿੱਚ ਸਾਰੀਆਂ ਜਿਹੜੀਆਂ ਕਾਰਗੁਜ਼ਾਰੀਆਂ ਆਮ ਆਦਮੀ ਪਾਰਟੀ ਦੀਆਂ ਉਹ ਦੱਸਣੀਆਂ ਔਰ ਉਸ ਤੋਂ ਬਾਅਦ ਥੋੜਾ ਦੋ ਚਾਰ ਕਦਮ ਚੱਲ ਕੇ ਸੰਦੇਸ਼ ਦੇਣਾ ਸਾਰੀ ਮੀਡੀਆ ਨੂੰ, ਸਾਰੇ ਸਾਡੇ ਜਿਹੜੇ ਆਏ ਨੇ ਨਾਲ ਵਰਕਰ ਉਹਨਾਂ ਨੂੰ।